ਹਾਂਜੀ, ਹੈਲਦੀ ਕਿਚਨ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਮਸਾਲਾ ਮਸ਼ਰੂਮ ਤੇ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਰਹੀ ਹਾਂ ਕਿ ਦੇਖੋ ਤੁਸੀਂ, ਸਭ ਤੋਂ ਪਹਿਲੇ ਅਸੀਂ ਕੀ ਕਰਨਾ ਵੇ ਕਿ ਮਸ਼ਰੂਮ ਨੂੰ ਪਹਿਲੇ ਅਸੀਂ ਸਾਫ਼ ਕਰਨਾ ਹੈ। ਜਦੋਂ ਅਸੀਂ ਪੈਕਟਾਂ ਵਿੱਚੋਂ ਕੱਢਦੇ ਤਾਂ ਸਾਨੂੰ ਲੱਗਦਾ ਕਿ ਕਾਲੇ ਕਾਲੇ ਥੋੜ੍ਹੇ ਜਿਹੇ ਉੱਪਰ ਦਾਗ ਜਿਹੇ ਲੱਗੇ ਹੋਏ ਨੇ। ਸਭ ਤੋਂ ਪਹਿਲੇ ਅਸੀਂ ਇਹਨੂੰ ਸਾਫ਼ ਕਰਨਾ। ਹੁਣ ਅਸੀਂ ਕੀ ਕਰਨਾ, ਥੋੜ੍ਹਾ ਜਿਹਾ ਆਟਾ ਲੈ ਕੇ ਉਹਦੇ ਉੱਤੇ, ਸਭ ਦੇ ਉੱਤੇ ਸਪਰੈਡ ਕਰ ਦੇਣਾ, ਠੀਕ ਹੈ ਜੀ। ਜਿੰਨੀ ਵੀ ਸਾਡੇ ਕੋਲ ਮਸ਼ਰੂਮ ਹੈ, ਮਸ਼ਰੂਮ ਬਣਾਉਣ ਤੋਂ ਪਹਿਲੇ ਅਸੀਂ ਇਹਨੂੰ ਸਾਫ਼ ਕਰਾਂਗੇ। ਜਦ ਤੱਕ ਅਸੀਂ ਸਾਫ਼ ਨਹੀਂ ਕਰਾਂਗੇ, ਸਾਡਾ ਦਿਲ ਨਹੀਂ ਕਰੇਗਾ ਇਹਨੂੰ ਬਣਾਉਣ ਵਾਸਤੇ। ਹੁਣ ਅਸੀਂ ਅਸੀਂ ਸਾਰੀ ਮਸ਼ਰੂਮ ਦੇ ਉੱਤੇ ਲਗਾ ਕੇ ਆਟਾ ਤੇ ਇਹਨੂੰ ਅਸੀਂ ਸਾਫ਼ ਕਰਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਸਾਫ਼ ਕਰਨੀ ਹੈ। ਖੁੱਲ੍ਹਾ ਪਿਆ ਦਰਵਾਜ਼ਾ ਤੇ ਕੁੰਡੀ ਲੱਗੀ। ਹਾਂਜੀ, ਅਸੀਂ ਇਸ ਤਰ੍ਹਾਂ ਇੱਕ ਇੱਕ ਪੀਸ ਲੈ ਕੇ ਇਹਨੂੰ ਸਾਫ਼ ਕਰਾਂਗੇ। ਆਟੇ ਦੇ ਨੂੰ ਅਸੀਂ ਚੰਗੀ ਤਰ੍ਹਾਂ ਨੂੰ ਰਗੜ ਲਵਾਂਗੇ। ਉਸ ਤੋਂ ਬਾਅਦ ਅਸੀਂ ਗਰਮ ਪਾਣੀ ਰੱਖਿਆ ਹੋਇਆ। ਇਸ ਤਰ੍ਹਾਂ ਤੁਹਾਨੂੰ ਬੜੀ ਈਜ਼ੀ ਰਹੇਗੀ ਸਾਫ਼ ਕਰਨੀ ਵੀ ਔਰ ਬਹੁਤ ਵਧੀਆ ਸਾਫ਼ ਹੋ ਜਾਂਦੀ ਹੈ। ਇਸ ਤਰ੍ਹਾਂ ਅਸੀਂ ਸਾਰੀ ਮਸ਼ਰੂਮ ਨੂੰ ਸਾਫ਼ ਕਰ ਲਵਾਂਗੇ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਸਾਰੀ ਨੂੰ ਗਰਮ ਪਾਣੀ ਨਾਲ ਧੋ ਲਵਾਂਗੇ ਚੰਗੀ ਤਰ੍ਹਾਂ। ਹਾਂਜੀ, ਇਹਨੂੰ ਅਸੀਂ ਗਰਮ ਪਾਣੀ 'ਚ ਪਾ ਦਿੱਤਾ ਤੇ ਜਦੋਂ ਚੰਗੀ ਤਰ੍ਹਾਂ ਸਾਫ਼ ਹੋ ਜਾਏਗੀ, ਇੱਕ ਇੱਕ ਪੀਸ ਅਸੀਂ ਇਹਨੂੰ ਕੱਢ ਕੇ ਤੇ ਪਲੇਟ ਵਿੱਚ ਕੱਢ ਲਵਾਂਗੇ, ਠੀਕ ਹੈ ਜੀ। ਚੰਗੀ ਤਰ੍ਹਾਂ ਇਹਨੂੰ ਗਰਮ ਪਾਣੀ 'ਚ ਧੋਣਾ ਵੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮਸ਼ਰੂਮ ਨੂੰ ਮੈਂ ਚੰਗੀ ਤਰ੍ਹਾਂ ਗਰਮ ਪਾਣੀ ਚੋਂ ਕੱਢ ਲਿਆ। ਗਰਮ ਪਾਣੀ 'ਚੋਂ ਜੋ ਅਸੀਂ ਕੱਢਦੇ ਹਾਂ ਤੇ ਇਹਦਾ ਕਲਰ ਥੋੜ੍ਹਾ ਚੇਂਜ ਹੋ ਜਾਂਦਾ, ਤੇ ਇਹਦੇ 'ਚ ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਪਹਿਲੇ ਵਾਈਟ ਹੀ ਹੁੰਦੀ ਹੈ, ਪਰ ਜਦੋਂ ਅਸੀਂ ਗਰਮ ਪਾਣੀ 'ਚ ਪਾਉਂਦੇ ਹਾਂ ਨਾ, ਤੇ ਥੋੜ੍ਹਾ ਜਿਹਾ ਕਲਰ ਚੇਂਜ ਆ ਜਾਂਦਾ। ਹੁਣ ਅਸੀਂ ਸਭ ਤੋਂ ਪਹਿਲੇ ਤੜਕਾ ਰੱਖਾਂਗੇ। ਤੜਕੇ ਦੇ ਵਿੱਚ ਅਸੀਂ ਪਾਵਾਂਗੇ ਸਭ ਤੋਂ ਪਹਿਲੇ ਲਸਣ। ਤੇਲ ਤੁਸੀਂ ਆਪਣੀ ਲੋੜ ਮੁਤਾਬਿਕ ਪਾ ਸਕਦੇ ਹੋ। ਸਾਬਤ ਅਸੀਂ ਲਸਣ ਸੁੱਟ ਦਿੱਤਾ ਔਰ ਪਿਆਜ਼ ਮੋਟੇ-ਮੋਟੇ ਕੱਟਣੇ ਨੇ, ਜ਼ਿਆਦਾ ਬਰੀਕ ਕੱਟਣ ਦੀ ਲੋੜ ਨਹੀਂ ਹੈਗੀ। ਤੇ ਟਮਾਟਰ ਵੀ ਅਸੀਂ ਮੋਟੇ-ਮੋਟੇ, ਹਰੀ ਮਿਰਚ, ਟਮਾਟਰ ਅਸੀਂ ਸਾਰਾ ਕੁਝ ਪਾ ਦਿੱਤਾ। ਹੁਣ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਠੀਕ ਹੈ ਜੀ।
ਜੀਰਾ ਤੇ ਲਸਣ ਜਦੋਂ ਚੰਗੀ ਤਰ੍ਹਾਂ ਲਾਲ ਹੋ ਜਾਣਗੇ, ਉਸ ਤੋਂ ਬਾਅਦ ਅਸੀਂ ਪਿਆਜ਼ ਪਾਵਾਂਗੇ। ਬਹੁਤ ਹੀ ਵਧੀਆ ਰੈਸਪੀ ਬਣੇਗੀ, ਇੱਕ ਵਾਰੀ ਜ਼ਰੂਰ ਧਿਆਨ ਨਾਲ ਦੇਖਣਾ। ਇਹ ਮਸਾਲਾ ਮਸ਼ਰੂਮ ਬਹੁਤ ਹੀ ਟੇਸਟੀ ਬਣਦੀ ਹੈ। ਠੀਕ ਹੈ ਜੀ, ਇਸ ਤਰੀਕੇ ਨਾਲ ਜੇ ਬਣਾਓਗੇ ਤਾਂ ਬਹੁਤ ਹੀ ਵਧੀਆ ਬਣੇਗੀ। ਹਾਂਜੀ, ਹੁਣ ਅਸੀਂ ਇਹਦੇ 'ਚ ਪਾਉਣ ਲੱਗੇ ਹਾਂ ਮੱਖਣ, ਤੇ ਮੱਖਣ ਦੇ ਨਾਲ ਹੀ ਫਰਾਈ ਕਰਨਾ ਤੇ ਰਿਫਾਈਨਡ ਜਾਂ ਆਇਲ ਨਾਲ ਨਹੀਂ ਕਰਨਾ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡੇ ਜੋ ਪਿਆਜ਼ ਨੇ ਉਹ ਵੀ ਹਲਕੇ ਹਲਕੇ ਭੁੱਜ ਗਏ ਨੇ। ਹੁਣ ਅਸੀਂ ਪਾ ਦਾਂਗੇ ਟਮਾਟਰ। ਇਹਨੂੰ ਵੀ ਦੋ ਮਿੰਟ ਭੁੰਨਾਂਗੇ ਟਮਾਟਰ ਨੂੰ ਵੀ। ਹਾਂਜੀ, ਅਸੀਂ ਹੁਣ ਮਸਾਲੇ ਦੇ ਵਿੱਚ ਪਾਵਾਂਗੇ। ਸਭ ਤੋਂ ਪਹਿਲੇ ਚਿਕਨ ਮਸਾਲਾ ਪਾਵਾਂਗੇ। ਤੁਸੀਂ ਪਾਓ ਭਾਜੀ ਮਸਾਲਾ ਵੀ ਪਾ ਸਕਦੇ ਹੋ, ਚਿਕਨ ਮਸਾਲਾ ਵੀ ਪਾ ਸਕਦੇ ਹੋ, ਜਿਹੜਾ ਤੁਹਾਨੂੰ ਅੱਛਾ ਲੱਗਦਾ ਮਸਾਲਾ ਤੁਸੀਂ ਉਹ ਪਾ ਸਕਦੇ ਹੋ, ਪਰ ਪਾਉਣਾ ਜ਼ਰੂਰ ਹੈ। ਹੁਣ ਜਾਏਗਾ ਗਰਮ ਮਸਾਲਾ, ਹਲਦੀ ਪਾਊਡਰ ਇੱਕ ਚਮਚ, ਔਰ ਲੋੜ ਮੁਤਾਬਿਕ ਤੁਸੀਂ ਨਮਕ ਪਾਓਗੇ। ਮੈਂ ਅਜੇ ਡੇਢ ਚਮਚ ਪਾਉਣ ਲੱਗੀ ਹਾਂ, ਫਿਰ ਜ਼ਰੂਰਤ ਪਈ ਤਾਂ ਹੋਰ ਵੀ ਪਾ ਦਾਂਗੀ। ਸੁੱਕਾ ਧਨੀਆ ਔਰ ਦੇਗੀ ਮਿਰਚ। ਠੀਕ ਹੈ ਜੀ, ਇਹ ਸਾਰੇ ਮਸਾਲੇ ਅਸੀਂ ਪਾ ਕੇ ਇਹਨੂੰ ਦੋ ਕੁ ਮਿੰਟ ਫਿਰ ਮਸਾਲਿਆਂ ਨੂੰ ਵੀ ਭੁੰਨਣਾ, ਤੇ ਉਸ ਤੋਂ ਬਾਅਦ ਅਸੀਂ ਕੁੱਕਰ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਬੰਦ ਕਰ ਦੇਵਾਂਗੇ ਜੀ। ਠੀਕ ਹੈ ਜੀ, ਤਾਂ ਕਿ ਸਾਡਾ ਮਸਾਲਾ ਲੱਗੇ ਨਾ। ਅੱਧੀ ਕੁ ਕੌਲੀ ਇਹਦੇ 'ਚ ਪਾਣੀ ਪਾਉਣਾ ਤੇ ਤੁਸੀਂ ਇਹ ਦੇਖੋ ਜੀ, ਮਸਾਲਾ ਕਿੰਨਾ ਵਧੀਆ ਭੁੰਨ ਗਿਆ, ਕਿਉਂਕਿ ਅਸੀਂ ਮਸਾਲਾ ਮਸ਼ਰੂਮ ਬਣਾ ਰਹੇ ਹਾਂ ਤੇ ਮਸਾਲਾ ਬਹੁਤ ਵਧੀਆ ਹੋਣਾ ਚਾਹੀਦਾ। ਇਹ ਦੇਖੋ ਜੀ, ਅਸੀਂ ਹੁਣ ਇਹਦੇ 'ਚ ਪਾਉਣ ਲੱਗੇ ਹਾਂ ਅੱਧੀ ਕੁ ਕੌਲੀ ਪਾਣੀ ਦੀ, ਤੇ ਕੁੱਕਰ ਨੂੰ ਅਸੀਂ ਕਰਨ ਲੱਗੇ ਹਾਂ ਬੰਦ। ਹਾਂਜੀ, ਮੈਂ ਮਸਾਲੇ ਵਾਲਾ ਕੁੱਕਰ ਬੰਦ ਕਰ ਦਿੱਤਾ। ਹੁਣ ਇਹਨੂੰ ਘੱਟ ਤੋਂ ਘੱਟ ਅਸੀਂ ਦੋ ਸੀਟੀਆਂ ਦਵਾਉਣੀਆਂ ਨੇ। ਉਨੀ ਦੇਰ ਅਸੀਂ ਇੱਧਰ ਮਸ਼ਰੂਮ ਨੂੰ ਫਰਾਈ ਕਰਨ ਲੱਗੇ ਹਾਂ। ਠੀਕ ਹੈ ਜੀ। ਹਾਂਜੀ, ਮੈਂ ਸਭ ਤੋਂ ਪਹਿਲੇ ਮੱਖਣ ਪਾਉਣ ਲੱਗੀ ਹਾਂ ਔਰ ਇੱਕ ਚਮਚ ਦੇਸੀ ਘਿਓ ਵੀ ਪਾਵਾਂਗੀ। ਨਾਲ ਹੀ ਮੈਂ ਦੇਸੀ ਘਿਓ ਪਾਵਾਂਗੀ, ਔਰ ਜਿਹੜੀ ਅਸੀਂ ਮਸ਼ਰੂਮ ਕੱਟੀ ਹੋਈ ਹੈ ਅਸੀਂ ਸਾਰੀ ਵਿੱਚ ਸੁੱਟ ਦਾਂਗੇ। ਜ਼ਿਆਦਾ ਬਰੀਕ ਨਹੀਂ ਕੱਟਣੀ ਮਸ਼ਰੂਮ, ਦੋ ਦੋ ਪੀਸ ਹੀ ਕਰਨੇ ਨੇ। ਜੇ ਬਹੁਤ ਵੱਡੀ ਹੈ ਤਾਂ ਦੋ ਤਿੰਨ ਪੀਸ ਕਰ ਦਿਓ, ਜੇ ਛੋਟੀ ਹੈ ਤੇ ਉਹਦੇ ਦੋ ਦੋ ਪੀਸ ਹੀ ਰਹਿਣ ਦਿਓ। ਅਸੀਂ ਇਹਨੂੰ ਬਿਲਕੁਲ ਸਿਮ ਤੇ ਫਰਾਈ ਕਰਾਂਗੇ। ਠੀਕ ਹੈ ਜੀ।
ਇਹਨੂੰ ਸਿਮ ਤੇ ਅਸੀਂ ਫਰਾਈ ਕਰਾਂਗੇ ਪੰਜ ਸੱਤ ਮਿੰਟ ਵਾਸਤੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡੀ ਮਸ਼ਰੂਮ ਰੋਸਟ ਹੋ ਗਈ ਹੈ। ਉਧਰ ਕੁੱਕਰ 'ਚ ਵੀ ਤਿੰਨ ਸੀਟੀਆਂ ਵੱਜ ਚੁੱਕੀਆਂ ਨੇ। ਹੁਣ ਅਸੀਂ ਇਹਨੂੰ ਮਸਾਲੇ ਨੂੰ ਬੰਦ ਕਰ ਦੇਵਾਂਗੇ ਤੇ ਅਸੀਂ ਸਟੀਮ ਕੱਢ ਕੇ ਇਹਨੂੰ ਮਸਾਲੇ ਨੂੰ ਚੈੱਕ ਕਰਦੇ ਹਾਂ। ਤੇ ਹੁਣ ਅਸੀਂ ਮਸ਼ਰੂਮ ਨੂੰ ਕੱਢ ਕੇ ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਫਰਾਈ ਕਰਾਂਗੇ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਇਸ ਤਰ੍ਹਾਂ ਫਰਾਈ ਕਰਾਂਗੇ ਜਿਵੇਂ ਅਸੀਂ ਮਸ਼ਰੂਮ ਕੀਤੀ। ਮਸ਼ਰੂਮ ਦੇਖੋ ਕਿੰਨੀ ਵਧੀਆ ਫਰਾਈ ਹੋ ਗਈ ਹੈ। ਤੁਸੀਂ ਅਗਰ ਮੱਖਣ ਵਿੱਚ ਜਾਂ ਦੇਸੀ ਘਿਓ ਵਿੱਚ ਕਰਦੇ ਹੋ ਤਾਂ ਬਹੁਤ ਹੀ ਵਧੀਆ ਬਣਦੀ ਹੈ। ਅੱਧੀ ਅੱਧੀ ਤਾਂ ਪੱਕ ਹੀ ਗਈ ਹੈ, ਹੁਣ ਅਸੀਂ ਬਾਕੀ ਮਸਾਲੇ 'ਚ ਪਾ ਕੇ ਪਕਾ ਲੈਣੀ ਹੈ, ਠੀਕ ਹੈ ਜੀ। ਬਹੁਤ ਹੀ ਵਧੀਆ ਰੈਸਪੀ ਬਣਦੀ, ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਬਾਜ਼ਾਰ ਨਾਲੋਂ ਵੀ ਜ਼ਿਆਦਾ ਵਧੀਆ ਬਣਦੀ ਹੈ। ਜਿਵੇਂ ਤੁਸੀਂ ਰੈਸਟੋਰੈਂਟ 'ਚ ਮੰਗਾਉਂਦੇ ਹੋ, ਹੋਟਲਾਂ 'ਚੋਂ ਮੰਗਾਉਂਦੇ ਹੋ, ਇਹ ਵੀ ਸੇਮ ਉਸ ਤਰ੍ਹਾਂ ਹੀ ਬਣੇਗੀ, ਉਸ ਤੋਂ ਵੀ ਜ਼ਿਆਦਾ ਹੀ ਟੇਸਟੀ ਬਣੇਗੀ, ਠੀਕ ਹੈ ਜੀ। ਹੁਣ ਇਹਨੂੰ ਪੰਜ ਸੱਤ ਮਿੰਟ ਇਹਨੂੰ ਵੀ ਭੁੰਨਾਂਗੇ ਤੇ ਇਹਨੂੰ ਫਿਰ ਬਾਅਦ 'ਚ ਕੱਢਾਂਗੇ ਤੇ ਬਾਅਦ 'ਚ ਸਾਰਾ ਕੁਝ ਅਸੀਂ ਮਸਾਲੇ ਦੇ ਵਿੱਚ ਪਾਉਣਾ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡਾ ਮਸਾਲਾ ਬਿਲਕੁਲ ਤਿਆਰ ਹੋ ਗਿਆ। ਹੁਣ ਅਸੀਂ ਤੁਸੀਂ ਕੜਛੀ ਦੇ ਨਾਲ ਬਸ ਇਹਨੂੰ ਇੰਜ ਪ੍ਰੈਸ ਕਰੀ ਜਾਣਾ। ਅਗਰ ਫਿਰ ਵੀ ਤੁਹਾਨੂੰ ਕੋਈ ਕਸਰ ਲੱਗਦੀ ਹੈ ਤਾਂ ਬਲੈਂਡਰ ਵੀ ਤੁਸੀਂ ਮਾਰ ਸਕਦੇ ਹੋ ਵਿੱਚ, ਪਰ ਜਦੋਂ ਤੱਕ ਪਾਣੀ ਸੁੱਕਣਾ ਤੁਹਾਡਾ ਅੱਛੀ ਤਰ੍ਹਾਂ ਮੈਸ਼ ਹੋ ਜਾਣਾ ਮਸਾਲਾ। ਇਹ ਦੇਖੋ ਜੀ ਕਿੰਨਾ ਵਧੀਆ ਮਸਾਲਾ ਬਣ ਗਿਆ। ਅਸੀਂ ਹੁਣ ਸਿਰਫ ਇਹਨੂੰ ਮੈਸ਼ ਕਰਨਾ, ਉਹ ਵੀ ਕੜਛੀ ਦੀ ਸਹਾਇਤਾ ਨਾਲ, ਠੀਕ ਹੈ ਜੀ। ਇੱਧਰ ਸਾਡੇ ਪਿਆਜ਼ ਤੇ ਸ਼ਿਮਲਾ ਮਿਰਚ ਵੀ ਭੁੱਜ ਰਹੇ ਨੇ। ਜ਼ਿਆਦਾ ਮੈਂ ਤੇਜ਼ ਨਹੀਂ ਸੇਕ ਰੱਖਿਆ, ਸਿਮ ਤੇ ਕਰ ਰਹੀ ਹਾਂ ਸਾਰਾ ਕੰਮ। ਦਸ ਪੰਦਰਾਂ ਮਿੰਟ 'ਚ ਸਾਰੀ ਰੈਸਪੀ ਬਣ ਜਾਂਦੀ, ਇੰਨਾ ਟਾਈਮ ਨਹੀਂ ਲੱਗਦਾ ਅਗਰ ਤੁਸੀਂ ਸਾਰੀ ਤਿਆਰੀ ਕੀਤੀ ਹੋਈ ਹੈ ਤੇ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਮਸਾਲੇ ਨੂੰ ਤਿਆਰ ਕਰਦੇ ਹਾਂ ਜਦ ਤੱਕ ਸਾਡਾ ਪਾਣੀ ਨਹੀਂ ਬਿਲਕੁਲ ਸੁੱਕ ਜਾਂਦਾ। ਜੇ ਪਾਣੀ ਹੈਗਾ ਨਾ ਵਿੱਚ ਤੇ ਅਸੀਂ ਬਿਲਕੁਲ ਸੁਕਾਉਣਾ ਪਾਣੀ, ਇਹਨੂੰ ਅੱਛੀ ਤਰ੍ਹਾਂ ਇਸ ਤਰ੍ਹਾਂ ਮਸਲ ਮਸਲ ਕੇ ਸੁਕਾਵਾਂਗੇ। ਹਾਂਜੀ, ਸਾਨੂੰ ਪੰਜ ਪੰਜ ਕੁ ਮਿੰਟ ਹੋ ਗਏ ਨੇ, ਸ਼ਿਮਲਾ ਮਿਰਚ ਤੇ ਪਿਆਜ਼ ਭੁੰਨ ਲਏ ਨੇ। ਅਸੀਂ ਜ਼ਿਆਦਾ ਇਹਨੂੰ ਗਾਲਣਾ ਨਹੀਂ, ਇਹਨੂੰ ਕੱਚੇ ਕੱਚੇ ਰੱਖਣਾ। ਹੁਣ ਅਸੀਂ ਗੈਸ ਕਰ ਦੇਵਾਂਗੇ ਬੰਦ ਔਰ ਜਿਹੜੀ ਅਸੀਂ ਮਸ਼ਰੂਮ ਵੀ ਕੀਤੀ ਹੋਈ ਹੈ, ਅਸੀਂ ਇਹਦੇ ਵਿੱਚ ਸਾਰਾ ਸਮਾਨ ਰੱਖ ਦੇਵਾਂਗੇ, ਇੱਕੋ ਥਾਂ ਤੇ ਇਕੱਠਾ ਕਰ ਲਾਂਗੇ, ਠੀਕ ਹੈ ਜੀ। ਹੁਣ ਇਹ ਸਾਡਾ ਮਸਾਲਾ ਇੱਧਰ ਤਿਆਰ ਹੋ ਰਿਹਾ। ਜਦੋਂ ਤੱਕ ਸਾਡਾ ਮਸਾਲਾ ਨਹੀਂ ਤਿਆਰ ਹੁੰਦਾ, ਅਸੀਂ ਇਹਨੂੰ ਇਸ ਤਰ੍ਹਾਂ ਹੀ ਰੱਖਾਂਗੇ। ਇਹ ਦੇਖੋ ਜੀ ਕਿੰਨੀ ਵਧੀਆ ਚੀਜ਼ ਬਣ ਗਈ ਹੈ। ਇਹ ਫਰਾਈ ਕਰਕੇ ਅਸੀਂ ਰੱਖ ਦਿੱਤਾ ਸਾਰਾ ਸਮਾਨ। ਬਸ ਹੁਣ ਸਾਡਾ ਮਸਾਲਾ ਤਿਆਰ ਹੋਣ ਦੀ ਦੇਰ ਹੈ, ਅਸੀਂ ਇਹਦੇ ਵਿੱਚ ਪਲਟ ਦੇਵਾਂਗੇ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡਾ ਮਸਾਲਾ ਬਹੁਤ ਹੀ ਵਧੀਆ ਬਣ ਗਿਆ ਜੀ। ਇਹ ਦੇਖੋ, ਕੜਛੀ ਮਾਰ ਮਾਰ ਕੇ ਤੁਸੀਂ ਇਹਨੂੰ ਮੈਸ਼ ਕਰ ਲੈਣਾ। ਅਗਰ ਤੁਹਾਨੂੰ ਫਿਰ ਵੀ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਬਲੈਂਡਰ ਦੇ ਨਾਲ ਇਹਨੂੰ ਕਰ ਸਕਦੇ ਹੋ, ਠੀਕ ਹੈ ਜੀ। ਅੱਛੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਸਕਦੇ ਹੋ। ਸਾਡਾ ਮਸਾਲਾ ਵੀ ਭੁੱਜ ਗਿਆ, ਦੇਖੋ ਤਿਆਰ ਹੋ ਗਿਆ। ਉੱਧਰੋਂ ਸਾਡੀ ਮਸ਼ਰੂਮ ਵੀ ਤਿਆਰ ਹੈ। ਹੁਣ ਅਸੀਂ ਕੀ ਕਰਾਂਗੇ, ਸਾਰਾ ਮਸਾਲੇ ਨੂੰ ਅਸੀਂ ਮਸ਼ਰੂਮ ਦੇ ਵਿੱਚ ਸੁੱਟ ਦੇਵਾਂਗੇ, ਠੀਕ ਹੈ ਜੀ। ਜਿੰਨਾ ਵੀ ਅਸੀਂ ਮਸਾਲਾ ਤਿਆਰ ਕੀਤਾ ਮਸ਼ਰੂਮ 'ਚ ਪਾ ਦਾਂਗੇ।
ਔਰ ਅਗਰ ਤੁਹਾਡਾ ਜੇ ਕੁੱਕਰ ਤੁਹਾਡਾ ਲਿਬੜਿਆ ਹੋਇਆ ਤੇ ਇੱਕ ਅੱਧੀ ਅੱਧੀ ਕੁ ਕੌਲੀ ਤੁਸੀਂ ਪਾਣੀ ਪਾ ਕੇ ਉਹ ਵੀ ਵਿੱਚ ਪਾ ਦੇਣੀ ਹੈ। ਇਹ ਦੇਖੋ ਜੀ, ਕਾਫੀ ਅਜੇ ਲੱਗਿਆ ਪਿਆ ਨਾ। ਅੱਧੀ ਕੁ ਕੌਲੀ ਇਹਦੇ ਵਿੱਚ ਪਾਣੀ ਪਾ ਕੇ ਤੇ ਅਸੀਂ ਮਸ਼ਰੂਮ ਦੇ ਵਿੱਚ ਸੁੱਟ ਦੇਵਾਂਗੇ, ਠੀਕ ਹੈ ਜੀ। ਹਾਂਜੀ, ਤੁਸੀਂ ਮਸ਼ਰੂਮ ਮਸਾਲੇ ਨੂੰ ਅਜੇ ਪੰਜ ਮਿੰਟ ਇਸ ਤਰ੍ਹਾਂ ਹੀ ਭੁੰਨਣਾ। ਉਸ ਤੋਂ ਬਾਅਦ ਫਿਰ ਅਸੀਂ ਥੋੜ੍ਹੀ ਜਿਹੀ ਗ੍ਰੇਵੀ ਬਣਾ ਕੇ ਇਹਨੂੰ ਬੰਦ ਕਰ ਦੇਵਾਂਗੇ। ਪੰਜ ਸੱਤ ਮਿੰਟ ਫਿਰ ਇਹਨੂੰ ਵੇਟ ਕਰਾਂਗੇ, ਠੀਕ ਹੈ ਜੀ। ਸਾਡੀ ਵੈਸੇ ਸਬਜ਼ੀ ਤਕਰੀਬਨ ਤਿਆਰ ਹੋ ਗਈ ਹੈ। ਦੇਖੋ ਜੀ, ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ, ਇਹ ਦੇਖ ਸਕਦੇ ਹੋ ਤੁਸੀਂ। ਹੁਣ ਅਸੀਂ ਇਹਨੂੰ ਘੱਟ ਤੋਂ ਘੱਟ ਪੰਜ ਮਿੰਟ ਇਸ ਤਰ੍ਹਾਂ ਭੁੰਨਾਂਗੇ, ਠੀਕ ਹੈ ਜੀ, ਤਾਂ ਕਿ ਜਿਹੜੇ ਮਸਾਲੇ ਨੇ ਸਾਰੇ ਸਬਜ਼ੀਆਂ ਦੇ ਵਿੱਚ ਰਚ ਜਾਣ, ਮਿਕਸ ਹੋ ਜਾਵੇ ਮਸ਼ਰੂਮ ਦੇ ਵਿੱਚ ਵੀ। ਹਾਂਜੀ, ਅਸੀਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਗਰਮ। ਹੁਣ ਅਸੀਂ ਇਹਨੂੰ ਘੱਟ ਤੋਂ ਘੱਟ ਪੰਜ ਸੱਤ ਮਿੰਟ ਇਹਨੂੰ ਰਿੱਝਣ ਦੇਵਾਂਗੇ, ਤਾਂ ਕਿ ਜਿਹੜੀ ਕਸਰ ਹੈ ਥੋੜ੍ਹੀ ਮਸ਼ਰੂਮ ਵਿੱਚ, ਉਹ ਵੀ ਗਲ ਜਾਵੇ, ਠੀਕ ਹੈ ਜੀ। ਜਿੰਨੀ ਤੁਸੀਂ ਗ੍ਰੇਵੀ ਚਾਹੁੰਦੇ ਹੋ, ਤੁਸੀਂ ਉਨੀ ਬਣਾ ਸਕਦੇ ਹੋ। ਵੈਸੇ ਮਸਾਲਾ ਮਸ਼ਰੂਮ ਹੈ ਤੇ ਇਹਦੇ 'ਚ ਇਹ ਸੁੱਕਾ ਸੁੱਕਾ ਹੀ ਅੱਛਾ ਲੱਗੇਗਾ। ਅਗਰ ਫਿਰ ਵੀ ਤੁਸੀਂ ਗ੍ਰੇਵੀ ਬਣਾਉਣਾ ਚਾਹੁੰਦੇ ਹੋ ਤੇ ਅੱਧੀ ਕੁ ਕਟੋਰੀ ਤੁਸੀਂ ਪਾਣੀ ਦੇ ਵਿੱਚ ਰਹਿਣ ਦੇਣਾ, ਤਰੀ ਰਹਿਣ ਦੇਣਾ, ਤਾਂ ਕਿ ਤੁਹਾਡੀ ਗ੍ਰੇਵੀ ਵਾਲੀ ਬਣ ਜਾਵੇ, ਠੀਕ ਹੈ ਜੀ। ਪੂਰਾ ਪਾਣੀ ਨਹੀਂ ਸੁਕਾਉਣਾ। ਮੈਂ ਹੁਣ ਪੂਰਾ ਪਾਣੀ ਸੁਕਾ ਕੇ ਤੁਹਾਨੂੰ ਇੱਕ ਵਾਰੀ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦੀ ਰੈਸਪੀ ਬਣਦੀ ਹੈ। ਇਹਨੂੰ ਬਿਲਕੁਲ ਅਸੀਂ ਸਿੰਮ ਤੇ ਕਰ ਦੇਣਾ ਔਰ ਉੱਤੋਂ ਅਸੀਂ ਇਹਨੂੰ ਢੱਕ ਦੇਵਾਂਗੇ। ਇਹਨੂੰ ਪੰਜ ਸੱਤ ਮਿੰਟ ਇਸ ਤਰ੍ਹਾਂ ਪੱਕਣ ਦੇਵਾਂਗੇ, ਠੀਕ ਹੈ ਜੀ। ਕੁਝ ਤੇ ਮਸ਼ਰੂਮ ਸਾਡੀ ਗਲੀ ਹੋਈ ਹੈ, ਕੁਝ ਹੋਰ ਅਸੀਂ ਅੱਛੀ ਤਰ੍ਹਾਂ ਇਹਨੂੰ ਕਰਕੇ ਤਰੀ ਦੇ ਵਿੱਚ ਬਣਾ ਕੇ ਤੇ ਫਿਰ ਦੇਖਦੇ ਹਾਂ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਤੁਹਾਡੀ ਮਸਾਲਾ ਮਸ਼ਰੂਮ ਬਹੁਤ ਹੀ ਵਧੀਆ ਬਣ ਗਈ ਹੈ। ਹੁਣ ਤੁਸੀਂ ਇਹ ਆਪਣੇ ਹਿਸਾਬ ਨਾਲ ਲਗਾਉਣਾ ਕਿ ਤੁਸੀਂ ਤਰੀ ਰਸਲੀ ਕਿੰਨੀ ਕੁ ਰੱਖਣੀ ਹੈ। ਅਗਰ ਬਿਲਕੁਲ ਸੁਕਾਉਣਾ ਪਾਣੀ ਤੇ ਬਿਲਕੁਲ ਸੁਕਾ ਸਕਦੇ ਹੋ, ਅਗਰ ਇੰਨਾ ਕੁ ਰੱਖਣੀ ਹੈ ਗ੍ਰੇਵੀ ਤੇ ਇੰਨੀ ਕੁ ਰੱਖ ਸਕਦੇ ਹੋ। ਹੁਣ ਅਸੀਂ ਪਾਵਾਂਗੇ ਧਨੀਆ, ਹਰਾ ਹਰਾ ਤੇ ਧਨੀਆ ਪਾ ਦਿਓ, ਕਿਉਂਕਿ ਮਸ਼ਰੂਮ ਬਹੁਤ ਪਾਣੀ ਛੱਡ ਦਿੰਦੀ। ਅਸੀਂ ਥੋੜ੍ਹਾ ਜਿਹਾ ਹੀ ਪਾਇਆ ਸੀ ਪਾਣੀ, ਮਸ਼ਰੂਮ ਨੇ ਵੀ ਪਾਣੀ ਕਾਫੀ ਛੱਡ ਦਿੱਤਾ ਵਾ, ਇਸ ਵਾਸਤੇ ਸਾਡਾ ਜ਼ਿਆਦਾ ਪਾਣੀ ਹੋ ਗਿਆ, ਠੀਕ ਹੈ ਜੀ। ਤੁਸੀਂ ਖੂਬ ਸਾਰਾ ਧਨੀਆ ਉੱਪਰ ਪਾ ਕੇ ਗ੍ਰੇਵੀ ਜਿੰਨੀ ਸੁਕਾਣੀ ਸੁਕਾ ਲਓ। ਇਹ ਸਾਡੀ ਰੈਸਪੀ ਤਿਆਰ ਹੋ ਗਈ ਬਿਲਕੁਲ। ਇਹ ਦੇਖੋ ਜੀ, ਪਾਣੀ ਤੇ ਬਿਲਕੁਲ ਸੁੱਕ ਗਿਆ। ਇਹ ਦੇਖੋ ਕਿੰਨੀ ਵਧੀਆ ਸਾਡੀ ਗ੍ਰੇਵੀ ਬਣ ਗਈ ਹੈ। ਤੁਹਾਨੂੰ ਕੋਈ ਗ੍ਰਾਈਂਡ ਕਰਨ ਦੀ ਨਹੀਂ ਲੋੜ, ਕੋਈ ਮਿਕਸੀ ਦੀ ਨਹੀਂ ਲੋੜ। ਦੋ ਕੁ ਮਿੰਟ ਮੈਂ ਹੋਰ ਤੁਹਾਨੂੰ ਪਾਣੀ ਸੁਕਾ ਕੇ ਦਿਖਾਉਂਦੀ ਹਾਂ। ਬਹੁਤ ਹੀ ਵਧੀਆ ਬਣਦੀ, ਇੱਕ ਵਾਰੀ ਜ਼ਰੂਰ ਟਰਾਈ ਕਰਨਾ ਔਰ ਸਾਰੀ ਫੈਮਿਲੀ ਖੁਸ਼ ਹੋ ਕੇ ਖਾਓ, ਠੀਕ ਹੈ ਜੀ। ਬੱਚੇ ਵੀ ਬੜੇ ਖੁਸ਼ ਹੋ ਕੇ ਖਾਣਗੇ, ਬਿਲਕੁਲ ਰੈਸਟੋਰੈਂਟ ਸਟਾਈਲ ਦੀ ਬਣੀ ਹੈ।
ਹਾਂਜੀ, ਤੁਸੀਂ ਉੱਤੇ ਡੈਕੋਰੇਟ ਕਰ ਸਕਦੇ ਹੋ ਕਰੀਮ ਨਾਲ ਜਾਂ ਮਲਾਈ ਦੇ ਨਾਲ। ਮਲਾਈ ਨੂੰ ਚੰਗੀ ਤਰ੍ਹਾਂ ਫੈਂਟ ਕੇ ਉੱਪਰ ਪਾ ਦਿਓ ਔਰ ਬਹੁਤ ਹੀ ਵਧੀਆ ਦੇਖੋ ਬਣੀ ਹੈ ਮਸ਼ਰੂਮ। ਦੇਖੋ ਕਿੰਨੀ ਅੱਛੀ ਮਸਾਲਾ ਮਸ਼ਰੂਮ ਬਣ ਗਈ ਹੈ। ਇਹਦੇ 'ਚ ਚਿਕਨ ਮਸਾਲਾ ਜਾਂ ਕੋਈ ਹੋਰ ਤੁਹਾਡੇ ਕੋਲ ਮਸਾਲਾ ਪਿਆ ਹੋਇਆ, ਪਾਓ ਭਾਜੀ ਮਸਾਲਾ, ਤੇ ਜ਼ਰੂਰ ਪਾਉਣਾ, ਉਹਦੇ ਨਾਲ ਹੀ ਇਹਦਾ ਟੇਸਟ ਅਲੱਗ ਹੋਣਾ, ਨਹੀਂ ਤਾਂ ਤੁਹਾਡੇ ਦੂਜੇ ਮਸਾਲਿਆਂ ਨਾਲ ਟੇਸਟ ਦਾ ਚੇਂਜ ਨਹੀਂ ਹੋਣਾ। ਠੀਕ ਹੈ ਜੀ, ਦੇਖ ਲਓ, ਬਹੁਤ ਹੀ ਵਧੀਆ ਰੈਸਪੀ ਬਣੀ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।